ਨਹੀਂ, ਉੱਤੇ ਬੰਦੇ ਮਾੜੇ ਮਾੜੇ ਘੁੰਮਣ ਦੇ।
ਰਾਤ 12:30 1 ਵਜੇ ਦੇ ਕਰੀਬ ਕਰੀਬ ਮੀਟਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਥਾ।
ਹਾਂ,
ਅਸੀਂ ਸ਼ਟਰ ਚੱਕਿਆ, ਆ ਗਏ ਬਾਹਰ। ਪਿੱਛੋਂ ਵੀ ਸਾਡੇ ਘਰ ਦੇ ਐਂਟਰੈਂਸ, ਘਰਦਿਆਂ ਨੂੰ ਸਾਰਿਆਂ ਨੂੰ ਬਚਾ ਕੇ ਬਾਹਰ ਕੀਤਾ। ਵਿਦਇਨ 5 ਮਿੰਟਸ ਅੱਗ ਵਧਣੀ ਸ਼ੁਰੂ ਹੋਈ। ਅਸੀਂ ਫਾਇਰ ਬ੍ਰਿਗੇਡ ਪਾਸ ਗਏ। ਉੱਥੇ ਪਹਿਲਾਂ ਤਾਂ ਤਾਲਾ ਲੱਗਿਆ ਵਾ ਥਾ ਗੇਟ ਦਾ। ਮੇਰੇ ਪੜੋਸੀ ਵਿਜੇ ਕੌਸ਼ਲ ਜੀ, ਇਹ ਵੀ ਨਾਲ ਗਏ ਜੀ। ਇਹਨਾਂ ਨੇ ਦੋ ਵਾਰੀ ਬੁਲਾਉਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਦੂਸਰੇ ਨੰਬਰ 'ਤੇ ਫੋਨ ਕਰ ਲਓ, ਸਾਡੀ ਗੱਡੀ ਖਰਾਬ ਹੈ। ਫਿਰ ਇਹਨਾਂ ਨੇ ਮੀਆਂ ਨੰਗਲ ਤੋਂ ਬੁਲਾਇਆ, ਫਿਰ ਉੱਥੋਂ ਆਈ ਫਾਇਰ ਬ੍ਰਿਗੇਡ, ਪਰ ਉਦੋਂ ਤੱਕ ਅੱਗ ਜ਼ਿਆਦਾ ਵੱਧ ਗਈ ਸੀ। ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ।
ਮਤਲਬ ਜੇ BBMB ਵਾਲੇ ਇਸ ਸਮੇਂ ਤੇ ਆ ਜਾਂਦੇ ਤਾਂ ਅੱਗ
ਸਮੇਂ 'ਤੇ ਆ ਜਾਂਦੀ ਤਾਂ ਬਹੁਤ ਜ਼ਿਆਦਾ ਕੰਟਰੋਲ ਹੋ ਜਾਂਦਾ। ਸਾਡਾ ਸਕੂਟਰ ਜਲ ਗਿਆ ਜੀ, ਸਾਰਾ ਸਮਾਨ ਜਲ ਗਿਆ। ਤਾਂ BBMB ਵਾਲੀ ਫਾਇਰ ਬ੍ਰਿਗੇਡ ਵੀ ਸਾਡੇ ਘਰ ਤੋਂ ਸਿਰਫ 500 ਮੀਟਰ ਦੀ ਦੂਰੀ 'ਤੇ ਹੈ, ਬਿਲਕੁਲ ਨੇੜੇ ਹੈ। ਅੱਗ ਬਾਕੀ ਗੁਆਂਢੀਆਂ ਦੇ ਵੀ ਲੱਗ ਸਕਦੀ ਸੀ। ਮੁਹੱਲੇ ਦੇ ਨਾਲ ਤੁਸੀਂ ਦੇਖ ਸਕਦੇ, ਸਾਰਿਆਂ ਦੇ ਘਰ ਨਾਲ ਨਾਲ ਹੈ ਇੱਥੇ ਸਾਡੇ।
ਸਮਾਨ ਗਿਣ ਦੱਸ ਦਿਓ ਮਾੜਾ।
ਸਮਾਨ ਦਾ ਬਹੁਤ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਸਾਰਾ ਫਰਨੀਚਰ ਸਾਰਾ ਜਲ ਗਿਆ, ਕਿਚਨ ਦੇ ਵੀ ਸਾਰੇ ਦੇ ਸਾਰੇ ਜਲ ਗਏ ਜੀ।
ਬਿਲਕੁਲ।
ਬਦਵਾਦ ਦੀ ਘਟਨਾ ਜਿਹੜੀ ਵਾਰਡ ਨੰਬਰ 1 ਦੇ ਵਿੱਚ ਹੋਈ ਹੈ, ਆ ਸਾਡੇ ਦੋਸਤ ਚੌਹਾਨ ਸਾਹਿਬ ਦੀ ਦੁਕਾਨ ਹੈ ਫਰਨੀਚਰ ਦੀ, ਇਹ ਟੋਟਲੀ ਜਲ ਕੇ ਸੁਆਹ ਹੋ ਗਈ। ਇਹਨਾਂ ਦੇ ਬਿਆਨਾਂ ਦੇ ਹਿਸਾਬ ਦੇ ਨਾਲ ਇਹ ਕਹਿੰਦੇ ਕਿ ਅਸੀਂ ਫਾਇਰ ਸਟੇਸ਼ਨ BBMB ਨੂੰ ਕਹਿਣ ਗਏ ਸੀ, ਜੋ ਕਿ ਬਿਲਕੁਲ ਇੱਥੇ ਵਾਕਿੰਗ ਡਿਸਟੈਂਸ 1 ਜਾਂ 2 ਮਿੰਟ ਦੇ ਰਸਤੇ ਦੇ ਸਾਹਮਣੇ ਨਜ਼ਰ ਆ ਰਹੀ ਹੈ ਬਿਲਡਿੰਗ BBMB fire ਦੇ। ਇਹਨਾਂ ਦੇ ਅਨੁਸਾਰ ਵੀ ਅਸੀਂ ਕਹਿਣ ਗਏ ਤੇ ਉਹ ਕਹਿੰਦੇ ਵੀ ਸਾਡੇ ਕੋਲ ਸਟਾਫ ਜਾਂ ਗੱਡੀ ਮੌਜੂਦ ਨਹੀਂ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਸਿਰਫ ਇੰਨਾ ਕਹਿਣਾ ਚਾਹੁੰਦਾ ਹਾਂ ਕਿ ਇਸ ਟਾਈਮ ਪਾਕਿਸਤਾਨ ਦੇ ਨਾਲ ਜੋ ਸਾਡੇ ਜੰਗੀ ਹਾਲਾਤ ਬਣੇ ਹੋਏ ਆ, ਖੁਦਾ ਨਾ ਖਾਸਤਾ ਇੱਥੇ ਕੋਈ ਡਰੋਨ ਹੀ ਅਟੈਕ ਹੋ ਜਾਏ, ਇੰਨਾ ਸੈਂਸਿਟਿਵ ਜ਼ੋਨ ਹੈ ਸਾਡਾ, ਤਾਂ BBMB ਪ੍ਰਸ਼ਾਸਨ ਕੀ ਕਰੇਗਾ? ਇੱਕ ਰਿਕੁਐਸਟ ਹੈ ਮੇਰੀ ਚੀਫ ਇੰਜੀਨੀਅਰ BBMB ਨੂੰ ਕਿ ਜੋ ਵੀ ਫਾਇਰ ਚੀਫ ਹੈ, ਇਮੀਡੀਏਟਲੀ ਇਸ ਤੇ ਐਕਸ਼ਨ ਹੋਣਾ ਚਾਹੀਦਾ, ਤਾਂ ਕਿ ਦੇਖੋ ਇਹਨਾਂ ਕਿੰਨਾ ਨੁਕਸਾਨ ਹੋ ਗਿਆ ਹੈ ਔਰ ਇਹਨਾਂ ਨੇ ਕਹਿੰਦਾ ਸਾਡੇ ਕੋਲ ਸਟਾਫ ਨਹੀਂ ਹੈ। ਮੇਰੇ ਹਿਸਾਬ ਦੇ ਨਾਲ ਤਾਂ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ, ਕਿਸੇ ਵਰਕਰ ਤੇ ਨਹੀਂ, ਕਿਸੇ ਡਰਾਈਵਰ ਤੇ ਨਹੀਂ, ਆਫੀਸਰਸ ਤੇ ਐਕਸ਼ਨ ਹੋਣਾ ਚਾਹੀਦਾ।
ਤੁਹਾਡੇ ਨਾਲ ਹੀ ਇੱਕ ਲਗਭਗ 500 ਮੀਟਰ ਤੇ ਅੱਗ ਲੱਗੀ ਰਾਤੀ। ਉਹਨਾਂ ਦਾ ਆਰੋਪ ਹੈ ਕਿ ਉਹ ਮੌਕੇ ਤੇ ਪਹੁੰਚੇ, ਪਹਿਲਾਂ ਤੁਸੀਂ ਫੋਨ ਚੁੱਕਿਆ ਜਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕਿਹਾ ਤਾਂ ਕਹਿਤਾ ਗੱਡੀ ਖਰਾਬ ਹੈ।
ਸਰ, ਫੋਨ ਨਹੀਂ ਆਇਆ ਸਰ। ਫੋਨ ਕਿਆ ਕਹਿੰਦੇ ਆਪਣਾ ਸਾਡੇ ਪਾਸ ਤਾਂ ਪਿਆ ਫੋਨ ਸਰ। ਕਿਆ ਕਹਿੰਦੇ ਆਪਣਾ ਇਹ ਗਲਤ ਹੈ ਸਰ ਵੀ ਕਿਆ ਕਹਿੰਦੇ ਫੋਨ ਅਸੀਂ ਅਟੈਂਡ ਨਹੀਂ ਕੀਤਾ ਸਰ। ਉਹ ਇੱਥੇ ਮੌਕੇ 'ਤੇ ਆਏ ਅਤੇ ਸਾਡੇ ਬੰਦੇ ਨਾਲ ਗਏ ਮਿਊਨਸੀਪਲ ਕੌਂਸਲ ਦੀ ਗੱਡੀ ਨਾਲ।
ਹੂੰ ਹੂੰ ਹੂੰ
ਸਾਡੀ ਗੱਡੀ ਹੈ ਸਰ, ਪੰਪ ਖਰਾਬ ਤਾਂ ਇਸ ਕਰਕੇ ਨਹੀਂ ਆਏ।
ਇਹ ਦੋ ਹੀ ਗੱਡੀਆਂ ਖਰਾਬ ਹੈ?
ਦੋਨੋਂ ਸਰ ਇੱਕ ਹੀ ਹੈ।
ਉੱਪਰਲੀ ਗੱਡੀ ਦੋ
ਵਰਕਿੰਗ ਦੇ ਵਿੱਚ ਇੱਕ ਹੈ ਸਰ।
ਨਹੀਂ, ਉੱਤੇ ਬੰਦੇ ਮਾੜੇ ਮਾੜੇ ਘੁੰਮਣ ਦੇ।
ਰਾਤ 12:30 1 ਵਜੇ ਦੇ ਕਰੀਬ ਕਰੀਬ ਮੀਟਰ ਦੇ ਵਿੱਚੋਂ ਧੂੰਆਂ ਨਿਕਲ ਰਿਹਾ ਥਾ।
ਹਾਂ।
ਅਸੀਂ ਸ਼ਟਰ ਚੱਕਿਆ, ਆ ਗਏ ਬਾਹਰ। ਪਿੱਛੋਂ ਵੀ ਸਾਡੇ ਘਰ ਦੇ ਐਂਟਰੈਂਸ, ਘਰਦਿਆਂ ਨੂੰ ਸਾਰਿਆਂ ਨੂੰ ਬਚਾ ਕੇ ਬਾਹਰ ਕੀਤਾ। ਵਿਦਇਨ 5 ਮਿੰਟਸ ਅੱਗ ਵਧਣੀ ਸ਼ੁਰੂ ਹੋਈ। ਅਸੀਂ ਫਾਇਰ ਬ੍ਰਿਗੇਡ ਪਾਸ ਗਏ। ਉੱਥੇ ਪਹਿਲਾਂ ਤਾਂ ਤਾਲਾ ਲੱਗਿਆ ਵਾ ਥਾ ਗੇਟ ਦਾ।
ਮੇਰੇ ਪੜੋਸੀ ਵਿਜੇ ਕੌਸ਼ਲ ਜੀ, ਇਹ ਵੀ ਨਾਲ ਗਏ ਜੀ। ਇਹਨਾਂ ਨੇ ਦੋ ਵਾਰੀ ਬੁਲਾਉਣ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਦੂਸਰੇ ਨੰਬਰ 'ਤੇ ਫੋਨ ਕਰ ਲਓ, ਸਾਡੀ ਗੱਡੀ ਖਰਾਬ ਹੈ। ਫਿਰ ਇਹਨਾਂ ਨੇ ਮੀਆਂ ਨੰਗਲ ਤੋਂ ਬੁਲਾਇਆ ਅਤੇ ਉੱਥੋਂ ਆਈ ਫਾਇਰ ਬ੍ਰਿਗੇਡ, ਪਰ ਉਦੋਂ ਤੱਕ ਅੱਗ ਜ਼ਿਆਦਾ ਵੱਧ ਗਈ ਸੀ। ਮੁਹੱਲੇ ਵਾਲਿਆਂ ਦੇ ਸਹਿਯੋਗ ਦੇ ਨਾਲ।
ਮਤਲਬ ਜੇ BBMB ਵਾਲੇ ਇਸ ਸਮੇਂ ਤੇ ਆ ਜਾਂਦੇ ਤਾਂ ਅੱਗ
ਸਮੇਂ 'ਤੇ ਆ ਜਾਂਦੀ ਤਾਂ ਬਹੁਤ ਜ਼ਿਆਦਾ ਕੰਟਰੋਲ ਹੋ ਜਾਂਦਾ। ਸਾਡਾ ਸਕੂਟਰ ਜਲ ਗਿਆ ਜੀ, ਸਾਰਾ ਸਮਾਨ ਜਲ ਗਿਆ। ਤਾਂ BBMB ਵਾਲੀ ਫਾਇਰ ਬ੍ਰਿਗੇਡ ਵੀ ਸਾਡੇ ਘਰ ਤੋਂ ਸਿਰਫ 500 ਮੀਟਰ ਦੀ ਦੂਰੀ 'ਤੇ ਹੈ, ਬਿਲਕੁਲ ਨੇੜੇ ਹੈ। ਅੱਗ ਬਾਕੀ ਗੁਆਂਢੀਆਂ ਦੇ ਵੀ ਲੱਗ ਸਕਦੀ ਸੀ। ਮੁਹੱਲੇ ਦੇ ਨਾਲ ਤੁਸੀਂ ਦੇਖ ਸਕਦੇ, ਸਾਰਿਆਂ ਦੇ ਘਰ ਨਾਲ ਨਾਲ ਹੈ ਇੱਥੇ ਸਾਡੇ।
ਸਮਾਨ ਜਿਹੜਾ ਦੱਸ ਦਿਓ ਮਾੜਾ।
ਸਮਾਨ ਦਾ ਬਹੁਤ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਸਾਰਾ ਫਰਨੀਚਰ ਸਾਰਾ ਜਲ ਗਿਆ, ਕਿਚਨ ਦੇ ਵਿੱਚ ਸਾਰੇ ਦੇ ਸਾਰੇ ਜਲ ਗਏ ਜੀ।
ਬਿਲਕੁਲ।
ਬਦਵਾ ਦੀ ਘਟਨਾ ਜਿਹੜੀ ਵਾਰਡ ਨੰਬਰ 1 ਦੇ ਵਿੱਚ ਹੋਈ ਹੈ। ਆ ਸਾਡੇ ਦੋਸਤ ਚੌਹਾਨ ਸਾਹਿਬ ਦੀ ਦੁਕਾਨ ਹੈ ਫਰਨੀਚਰ ਦੀ, ਇਹ ਟੋਟਲੀ ਜਲ ਕੇ ਸੁਆਹ ਹੋ ਗਈ। ਇਹਨਾਂ ਦੇ ਬਿਆਨਾਂ ਦੇ ਹਿਸਾਬ ਦੇ ਨਾਲ ਇਹ ਕਹਿੰਦੇ ਕਿ ਅਸੀਂ ਫਾਇਰ ਸਟੇਸ਼ਨ BBMB ਨੂੰ ਕਹਿਣ ਗਏ ਸੀ, ਜੋ ਕਿ ਬਿਲਕੁਲ ਇੱਥੇ ਵਾਕਿੰਗ ਡਿਸਟੈਂਸ 1 ਜਾਂ 2 ਮਿੰਟ ਦੇ ਰਸਤੇ ਦੇ ਸਾਹਮਣੇ ਨਜ਼ਰ ਆ ਰਹੀ ਹੈ ਬਿਲਡਿੰਗ BBMB fire ਦੇ। ਇਹਨਾਂ ਦੇ ਅਨੁਸਾਰ ਵੀ ਅਸੀਂ ਕਹਿਣ ਗਏ ਤੇ ਉਹ ਕਹਿੰਦੇ ਵੀ ਸਾਡੇ ਕੋਲ ਸਟਾਫ ਜਾਂ ਗੱਡੀ ਮੌਜੂਦ ਨਹੀਂ ਹੈ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਸਿਰਫ ਇੰਨਾ ਕਹਿਣਾ ਚਾਹੁੰਦਾ ਹਾਂ ਕਿ ਇਸ ਟਾਈਮ ਪਾਕਿਸਤਾਨ ਦੇ ਨਾਲ ਜੋ ਸਾਡੇ ਜੰਗੀ ਹਾਲਾਤ ਬਣੇ ਹੋਏ ਆ, ਖੁਦਾ ਨਾ ਖਾਸਤਾ ਇੱਥੇ ਕੋਈ ਡਰੋਨ ਹੀ ਅਟੈਕ ਹੋ ਜਾਏ, ਇੰਨਾ ਸੈਂਸਿਟਿਵ ਜ਼ੋਨ ਹੈ ਸਾਡਾ, ਤਾਂ BBMB ਪ੍ਰਸ਼ਾਸਨ ਕੀ ਕਰੇਗਾ? ਇੱਕ ਰਿਕੁਐਸਟ ਹੈ ਮੇਰੀ ਚੀਫ ਇੰਜੀਨੀਅਰ BBMB ਨੂੰ ਕਿ ਜੋ ਵੀ ਫਾਇਰ ਚੀਫ ਹੈ, ਇਮੀਡੀਏਟਲੀ ਇਸ ਤੇ ਐਕਸ਼ਨ ਹੋਣਾ ਚਾਹੀਦਾ, ਤਾਂ ਕਿ ਦੇਖੋ ਇਹਨਾਂ ਕਿੰਨਾ ਨੁਕਸਾਨ ਹੋ ਗਿਆ ਹੈ ਔਰ ਇਹਨਾਂ ਨੇ ਕਹਿੰਦਾ ਸਾਡੇ ਕੋਲ ਸਟਾਫ ਨਹੀਂ ਹੈ। ਮੇਰੇ ਹਿਸਾਬ ਦੇ ਨਾਲ ਤਾਂ ਇਮੀਡੀਏਟਲੀ ਐਕਸ਼ਨ ਹੋਣਾ ਚਾਹੀਦਾ, ਕਿਸੇ ਵਰਕਰ ਤੇ ਨਹੀਂ, ਕਿਸੇ ਡਰਾਈਵਰ ਤੇ ਨਹੀਂ, ਆਫੀਸਰ ਤੇ ਐਕਸ਼ਨ ਹੋਣਾ ਚਾਹੀਦਾ।
ਤੁਹਾਡੇ ਨਾਲ ਹੀ ਇੱਕ ਲਗਭਗ 500 ਮੀਟਰ ਤੇ ਅੱਗ ਲੱਗੀ ਰਾਤੀ। ਉਹਨਾਂ ਦਾ ਆਰੋਪ ਹੈ ਕਿ ਉਹ ਮੌਕੇ ਤੇ ਪਹੁੰਚੇ, ਪਹਿਲਾਂ ਤੁਸੀਂ ਫੋਨ ਨਹੀਂ ਚੁੱਕਿਆ ਜਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕਿਹਾ ਤਾਂ ਕਹਿਤਾ ਗੱਡੀ ਖਰਾਬ ਹੈ।
ਸਰ, ਫੋਨ ਨਹੀਂ ਆਇਆ ਸਰ। ਫੋਨ ਕਿਆ ਕਹਿੰਦੇ ਆਪਣਾ ਸਾਡੇ ਪਾਸ ਤਾਂ ਪਿਆ ਫੋਨ ਸਰ। ਕਿਆ ਕਹਿੰਦੇ ਆਪਣਾ ਇਹ ਗਲਤ ਹੈ ਸਰ ਜੀ, ਕਿਆ ਕਹਿੰਦੇ ਫੋਨ ਅਸੀਂ ਅਟੈਂਡ ਨਹੀਂ ਕੀਤਾ ਸਰ। ਉਹ ਇੱਥੇ ਮੌਕੇ 'ਤੇ ਆਏ ਅਤੇ ਸਾਡੇ ਬੰਦੇ ਨਾਲ ਗਏ ਮਿਊਨਸੀਪਲ ਕੌਂਸਲ ਦੀ ਗੱਡੀ ਨਾਲ।
ਹੂੰ ਹੂੰ ਹੂੰ
ਸਾਡੀ ਗੱਡੀ ਹੈ ਸਰ, ਪੰਪ ਖਰਾਬ ਤਾਂ ਇਸ ਕਰਕੇ ਨਹੀਂ ਆਏ।
ਇਹ ਦੋ ਹੀ ਗੱਡੀਆਂ ਖਰਾਬ ਹੈ?
ਦੋਨੋਂ ਸਰ ਇੱਕ ਹੀ ਹੈ।
ਉੱਪਰਲੀ ਗੱਡੀ ਤੋਂ।
ਵਰਕਿੰਗ ਦੇ ਵਿੱਚ ਇੱਕ ਹੈ ਸਰ।